ਭਗਵੰਤ ਸਿੰਘ ਮਾਨ ਕਹਿੰਦੇ 13-0 ਦੇ ਨਾਲ ਆਪਾਂ ਜਿਹੜਾ ਇਸ ਵਾਰੀ ਰਿਕਾਰਡ ਬਣਾ।
13-0 ਹੀ ਹੋਏਗਾ, ਲੇਕਿਨ ਕਾਂਗਰਸ ਦੇ ਹੱਕ 'ਚ ਹੋਏਗਾ, ਆਮ ਆਦਮੀ ਪਾਰਟੀ ਦੀ ਜ਼ੀਰੋ ਹੋਏਗੀ।
ਲੇਕਿਨ ਅਗਰ ਗੱਲ ਕੀਤੀ ਜਾਵੇ ਤੇ
ਵਿਕਰਮ ਚੌਧਰੀ ਨੇ ਵੀ ਬੜੇ ਸਵਾਲ ਖੜੇ ਕੀਤੇ ਆ ਜੀ।
ਉਹਦੀ ਗੱਲ ਦਾ ਜਵਾਬ ਕੋਈ ਨਹੀਂ।
ਮਹਿੰਦਰ ਸਿੰਘ ਕੇਪੀ ਤੁਹਾਡੇ ਅੰਗੇਸਟ ਹੈ, ਤੁਹਾਡੇ ਰਿਸ਼ਤੇਦਾਰ,
ਨਹੀਂ, ਉਹ ਮੈਂ ਉਹਦੇ ਖਿਲਾਫ ਬੋਲਦਾ ਨਹੀਂ ਮੈਂ।
ਪਰ ਤੁਹਾਡੇ ਅੰਗੇਸਟ ਅਕਾਲੀ ਦਲ 'ਚ ਚਲੇ ਗਏ।
ਕਿਉਂਕਿ ਹੌਟ ਸੀਟ ਬਣ ਗਈ ਹੈ ਜਲੰਧਰ ਦੀ, ਹੌਟ ਸੀਟ ਬਣੀ ਹੈ ਜਲੰਧਰ ਦੀ, ਤੇ ਪੰਜ ਕੈਂਡੀਡੇਟ ਪੰਜੇ ਹੀ ਇੱਕ ਤਰ੍ਹਾਂ ਦੇ ਜਿਹੜੇ ਆਪਣੇ ਨਾਮ ਦੇ ਵਿੱਚ ਨਾਲ ਜਾਣੇ ਜਾਂਦੇ ਨੇ, ਤੇ ਉਹਨੂੰ ਦੇਖ ਕੇ ਕਿਵੇਂ ਦੇਖ ਰਹੇ ਹੋ ਕਿ ਕਿਵੇਂ ਦਾ ਇਸ ਵਾਰ ਜਿਹੜਾ ਫਾਈਟ ਰਹੇਗੀ?
ਆਪਣੀ ਮਰਜ਼ੀ ਹੈ ਹਰ ਕਿਸੇ ਦੀ। ਕੋਈ ਫਾਈਟ ਨਹੀਂ ਹੋਣੀ, ਕਾਂਗਰਸ ਵੱਡੀ ਗਿਣਤੀ ਨਾਲ ਜਿੱਤੇਗੀ।
ਬਹੁਤ ਸਾਰੇ ਲੋਕ ਕਾਂਗਰਸ ਛੱਡ ਕੇ ਜਾ ਰਹੇ ਆ, ਉਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਸੱਤਾਧਾਰੀ
ਕੋਈ ਨਹੀਂ ਛੱਡ ਕੇ ਜਾ ਰਿਹਾ ਜੀ। ਇਹ ਜਿਹੜੇ ਇੱਕ ਦੋ ਲੀਡਰ ਗਏ ਆ, ਕੋਈ ਸਾਡਾ ਵਰਕਰ ਕੋਈ ਨਹੀਂ ਗਿਆ। ਆ ਜਾਓ ਇੱਧਰ ਆਓ।
ਜੋਗਿੰਦਰ ਬਿੱਟੂ, ਮਹਿੰਦਰ ਸਿੰਘ ਕੇਪੀ, ਰਮਨੀਤ ਜੀ।
ਲੇਕਿਨ ਉਹ ਕਹਿ ਰਹੇ, ਲੇਕਿਨ ਸਰ ਜਿਹੜਾ ਉਹ ਕਹਿ ਰਹੇ ਨੇ,
ਇਹ ਕਾਂਗਰਸ ਨੂੰ ਇਸ ਦੇ ਨਾਲ ਫਰਕ ਪਵੇਗਾ ਕਿ ਨਹੀਂ?
ਨਹੀਂ, ਕਾਂਗਰਸ ਚ ਵਾਧਾ ਹੋਏਗਾ ਕਿ ਜਿਹੜੇ ਆ ਇਹ ਸਾਡੇ ਵਿੱਚ ਐਸੇ ਬੰਦੇ ਸੀ ਜਿਹੜੇ ਚੌਧਰ ਵਾਸਤੇ ਹੀ ਹੈ, ਉਹ ਚਲੇ ਗਏ ਹੈ। ਹੁਣ ਵਰਕਰ ਦੀ ਕਦਰ ਹੋਏਗੀ ਤੇ ਲੋਕਾਂ ਦੀ ਕਦਰ ਹੋਏਗੀ।
ਲੋਕਾਂ ਦਾ ਕਿਸ ਤਰ੍ਹਾਂ ਦਾ ਸਾਥ ਮਿਲ ਰਿਹਾ, ਲੋਕਾਂ ਦਾ ਕੀ ਕਹਿਣਾ ਹੈ ਪਬਲਿਕ ਦੇ ਨਾਲ ਤੁਸੀਂ ਗੱਲ ਕਰੋ।
ਪਬਲਿਕ ਆ ਦੇਖੋ ਕਿਆ ਕਹ ਰਹੀ, ਤੁਸੀਂ ਦੱਸੋ।
ਲੇਕਿਨ ਜੇ ਗੱਲ ਕੀਤੀ ਜਾਵੇ ਮਹਿੰਦਰ ਸਿੰਘ ਕੇਪੀ
ਮੁਲਾਜ਼ਮ ਤਬਕਾ ਸਾਰਾ ਨਾਲ ਹੈ ਜੀ, ਮੁਲਾਜ਼ਮ
ਆ ਦੇਖੋ,
ਜਿਹੜੇ ਤੁਹਾਡੇ,
ਤਬਕਾ। ਮੁਲਾਜ਼ਮਾਂ ਦੀ ਤਨਖਾਹ ਨਹੀਂ ਪੈਂਦੀ, ਮੁਲਾਜ਼ਮਾਂ ਦੀ ਤਨਖਾਹ 20 ਤਰੀਕ ਤੱਕ ਨਹੀਂ ਪਈ। ਚੰਨੀ ਸਾਹਿਬ ਨੇ 20-20 ਹਜ਼ਾਰ ਰੁਪਏ ਚੰਨੀ ਸਾਹਿਬ ਨੇ ਵਧਾਇਆ ਸੀ ਮੁਲਾਜ਼ਮਾਂ ਦਾ, ਇਹਨਾਂ ਕੋਲੋਂ 20 ਤਰੀਕ ਤੱਕ ਤਨਖਾਹ ਨਹੀਂ ਦਿੱਤੀ ਗਈ। ਚੰਨੀ ਸਾਹਿਬ ਜਿੱਤਣਗੇ।
ਚੰਨੀ ਸਾਹਿਬ, ਲੇਕਿਨ ਮਹਿੰਦਰ ਸਿੰਘ ਕੇਪੀ ਤੁਹਾਡੇ ਰਿਸ਼ਤੇਦਾਰ ਵੀ ਨੇ, ਇਹਦੇ ਵਿੱਚ ਅਗਰ ਤੁਹਾਡੇ ਖਿਲਾਫ ਚੁਣਾਵ ਲੜਦੇ ਤਾਂ ਕਿਤੇ ਨਾ ਕਿਤੇ ਫਰਕ ਤਾਂ ਪਏਗਾ ਸੀਟ ਨੂੰ
ਕੇਪੀ ਸਾਹਿਬ ਬਾਰੇ ਕੁਝ ਨਹੀਂ ਬੋਲਣਾ ਚਾਹੁੰਦੇ?
ਕਿਉਂਕਿ
Congress party, Congress party, Chandir Channi, Chandir Channi.
ਆ ਦੇਖੋ, ਮਾਂ ਨੇ ਮੈਨੂੰ ਪਤਾ ਕਿਆ ਕਿਹਾ?
ਜੀ।
ਇਹ ਮੈਨੂੰ ਕਹਿੰਦੀ ਮਾਵਾਂ ਦੇ ਪੁੱਤ ਬਚਾਓ ਨਸ਼ਿਆਂ ਤੋਂ। ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨੇ 2 ਸਾਲ ਦੇ ਵਿੱਚ ਇੰਨਾ ਨਸ਼ਾ ਵਧਾਤਾ ਹੈ, ਔਰ ਖਾਸ ਤੌਰ ਤੇ ਜਲੰਧਰ ਦੇ ਜਿਹੜੇ ਲੀਡਰ ਹੈ, ਇਹਨਾਂ ਨੇ ਨਸ਼ਾ ਵਧਾਇਆ ਇੱਥੇ। ਇਹ ਮਾਫੀਆ ਗਰੁੱਪ ਚਲਾਉਂਦੇ ਆ। ਇਹ ਨਸ਼ੇ ਇਕੱਲਾ ਨਸ਼ਾ ਹੀ ਨਹੀਂ ਚਲਾਉਂਦੇ, ਇਹ ਨਸ਼ੇ ਹੀ ਨਹੀਂ ਇਕੱਲਾ ਚਲਾਉਂਦੇ, ਇਹ ਇੱਥੇ ਲਾਟਰੀ ਚਲਾਉਂਦੇ, ਇਹ ਇੱਥੇ ਸੱਟਾ ਚਲਾਉਂਦੇ ਆ। ਇਹ ਜਿੰਨਾ ਮਾਫੀਆ ਦਾ ਕੰਮ ਹੈ, ਇਹ ਇਹੀ ਰਿੰਕੂ ਐਂਡ ਪਾਰਟੀ ਕਰਦੀ।
ਤੇ ਰਿੰਕੂ ਪਹਿਲਾਂ ਕਾਂਗਰਸ ਦੇ ਵਿੱਚ ਸੀ,
ਲੇਕਿਨ ਸਰ ਜਦੋਂ ਕਾਂਗਰਸ ਦੇ ਵਿੱਚ ਵਿਧਾਇਕ ਸੀਗੇ ਰਿੰਕੂ ਸਰ, ਕਾਂਗਰਸ
ਬੱਚੇ ਹੋਣਗੇ ਨਾ ਸਭ।
ਦੇਖੋ,
ਵਿਧਾਇਕ ਸੀਗੇ ਰਿੰਕੂ, ਉਸ ਸਮੇਂ ਕਿਉਂ ਨਹੀਂ ਉਹਨਾਂ ਤੇ ਕੋਈ ਐਕਸ਼ਨ ਲਿਆ ਗਿਆ ਫਿਰ?
ਉਦੋਂ ਵੀ ਸਵਾਲ ਉੱਠੇ ਸੀ, ਉਸ ਸਮੇਂ ਵੀ ਸਵਾਲ ਉੱਠੇ ਸੀ।
ਸੰਜੀਵ ਸੰਜੀਵ ਸੰਜੀਵ, ਉਸ ਸਮੇਂ ਤਾਂ ਤੁਹਾਡੀ ਸਰਕਾਰ ਸੀਗੀ, ਤੁਸੀਂ CM ਸੀਗੇ।
ਓਕੇ, thank you. ਕਾਫੀ ਹੋ ਗਿਆ, ਕਾਫੀ ਹੋ ਗਿਆ।
ਅੱਛਾ, ਇੱਕ ਚੀਜ਼।
ਸੜਕਾਂ ਪੱਕੀਆਂ, ਸਾਰੀਆਂ ਸੜਕਾਂ ਚੌੜੀਆਂ ਕਰਕੇ ਬਣਾਤੀਆਂ। ਪੜ੍ਹਾਈ ਦੇ ਕੰਮ ਹੈ, ਯੂਨੀਵਰਸਿਟੀ ਹੈ, ਸਾਰਾ ਸੀਵਰੇਜ ਪੈ ਗਿਆ ਤੇ ਪਾਣੀ ਦੀਆਂ ਸੁਵਿਧਾਵਾਂ, ਹਰ ਪਿੰਡ 'ਚ ਪਾਣੀ ਦੀ ਟੈਂਕੀ ਹੈ। ਐ ਨਹੀਂ ਵੀ ਕਿਸੇ ਦੇ ਪਾਣੀ ਦੀ ਟੈਂਕੀ ਨਹੀਂ ਹੈ। ਕੋਈ ਪਿੰਡ ਚਲੇ ਜਾਓ, 264 ਪਿੰਡ ਹੈ। ਸੋ ਇਹ ਮਿਹਨਤ ਔਰ ਲਗਨ ਦੀ ਗੱਲ ਹੈ, ਸੋਚ ਦੀ ਗੱਲ ਹੈ, ਜਿਹੜਾ ਬੰਦਾ ਕਰ ਸਕਦਾ ਉਸ ਨੂੰ ਅੱਗੇ ਆਉਣ ਦੀ ਗੱਲ ਹੈ। ਇਸ ਲਈ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਮੈਨੂੰ ਤਾਂ ਸ਼ੌਕ ਹੈ ਕੰਮ ਕਰਨ ਦਾ। ਮੇਰੇ ਖਿਲਾਫ ਜਿਹੜੇ ਬੰਦੇ ਖੜੇ ਆ, ਉਹਨਾਂ ਦਾ ਵੀ ਤੁਸੀਂ ਦੇਖਿਆ ਆ, ਇੱਕ ਰਿੰਕੂ ਖੜਾ ਹੈ, ਇੱਕ ਟੀਨੂ ਖੜਾ ਹੈ, ਲੇਕਿਨ ਇਹ ਆਪਣੇ ਟਾਈਮ ਦਾ ਕੋਈ ਕੰਮ ਨਹੀਂ ਗਿਣਾ ਸਕਦੇ। ਮੈਂ ਇੱਥੇ ਜਦੋਂ 3 ਮਹੀਨੇ ਵਾਸਤੇ ਮੁੱਖ ਮੰਤਰੀ ਬਣਿਆ, ਉਦੋਂ ਤਾਂ ਮੈਨੂੰ ਪਤਾ ਨਹੀਂ ਸੀ ਕਿ ਮੈਂ ਉਹਦੇ ਤੇ ਇਲੈਕਸ਼ਨ ਲੜਨੀ, ਲੇਕਿਨ ਮੈਂ ਡੇਰਾ ਮੱਲਾਂ ਗਿਆ, 100 ਕਰੋੜ ਰੁਪਇਆ ਪਾਸ ਕੀਤਾ ਕੈਬਨਿਟ ਦੇ ਵਿੱਚ ਕਿ ਇੱਥੇ ਗੁਰੂ ਰਵਿਦਾਸ ਦੀ ਬਾਣੀ ਦਾ ਅਧਿਐਨ ਸੈਂਟਰ ਬਣਾਉਣਾ, ਔਰ 25 ਕਰੋੜ ਰੁਪਏ ਦਾ ਚੈੱਕ ਬਾਬਾ ਜੀ ਦੇ ਹੱਥ ਫੜਾ ਕੇ ਗਏ। ਇਹ ਵੱਖਰੀ ਗੱਲ ਹੈ, ਬਾਅਦ 'ਚ ਸਰਕਾਰ ਬਦਲ ਗਈ, ਇਹਨਾਂ ਨੇ ਅੱਜ ਤੱਕ ਉਹ ਪੈਸੇ ਲਗਾਏ ਨਹੀਂ। ਇੱਕ ਵਾਰ ਮੋੜ ਕੇ ਲੈ ਗਏ ਤਾਂ ਫਿਰ ਚੋਣਾਂ ਆ ਗਈਆਂ ਤਾਂ ਵਾਪਸ ਲਿਆਏ। ਬਾਬਾ ਜੀ ਨੂੰ ਚੈੱਕ ਫੜਾਇਆ, ਉਹ ਕਹਿੰਦੇ ਇਹ ਤਾਂ ਪਹਿਲਾਂ ਵਾਲਾ ਸਾਡੇ ਵਾਲਾ ਹੀ ਹੈ, ਚੰਨੀ ਵਾਲਾ, ਤੁਸੀਂ ਹੋਰ ਦੱਸੋ ਕਿਆ ਕਰਦੇ ਹੋ। ਲੇਕਿਨ ਕਰਿਆ ਕਰਾਇਆ ਇਹਨਾਂ ਨੇ ਕੁਝ ਨਹੀਂ। ਬੂਟਾ ਮੰਡੀ ਧਾਮ ਦੇ ਵਿੱਚ 51 ਲੱਖ ਰੁਪਇਆ ਦਿੱਤਾ, ਚੱਕ ਹਕੀਮਾ 51 ਲੱਖ ਰੁਪਇਆ ਦਿੱਤਾ, ਤੇ ਇੱਥੇ ਪਰਸ਼ੂਰਾਮ ਜੀ ਦਾ ਮੰਦਿਰ ਹੈ, 10 ਕਰੋੜ ਰੁਪਇਆ ਉਹਨੂੰ ਦਿੱਤਾ। ਭਗਵਾਨ ਵਾਲਮੀਕ ਜਿਹੜਾ ਰਾਮ ਤੀਰਥ ਹੈ ਅੰਮ੍ਰਿਤਸਰ ਦੇ ਵਿੱਚ, ਉੱਥੇ 28 ਕਰੋੜ ਰੁਪਏ ਦੇ ਨਾਲ ਮੈਂ ਭਗਵਾਨ ਵਾਲਮੀਕੀ ਦੇ ਪੂਰਾ ਜੀਵਨ ਔਰ ਰਾਮ ਜੀ ਦਾ ਪੂਰਾ ਜੀਵਨ ਫਿਲਮਾਉਣ ਵਾਸਤੇ ਉੱਥੇ ਪਨੋਰਮਾ ਬਣਾਉਣਾ ਸ਼ੁਰੂ ਕੀਤਾ। ਉੱਥੇ ਪਾਣੀ ਗੰਦਾ ਰਹਿੰਦਾ ਸੀ, ਜਿਹੜਾ ਆਲੇ ਦੁਆਲੇ ਉੱਥੇ ਸਰੋਵਰ ਬਣਿਆ ਹੋਇਆ, ਸਰੋਵਰ ਦੇ ਪਾਣੀ ਦੀ ਸਫਾਈ ਵਾਸਤੇ ਮਸ਼ੀਨਾਂ ਦਿੱਤੀਆਂ ਉੱਥੇ, ਤੇ ਉਹਦੀ ਉਸਾਰੀ ਵਾਸਤੇ ਪੈਸੇ ਦਿੱਤੇ। ਤੁਹਾਡੇ ਇੱਥੇ ਜਿੰਨੇ ਫਿਰ ਤੇ ਯੂਨੀਵਰਸਿਟੀ ਦੇ ਵਿੱਚ ਭਾਈ ਜੈਤਾ ਜੀ ਦੀ ਚੇਅਰ ਪਹਿਲੀ ਵਾਰੀ ਮੈਂ ਸਥਾਪਿਤ ਕੀਤੀ, ਰੰਗਰੇਟਾ ਗੁਰੂ ਕਾ ਬੇਟਾ ਦੇ ਜਿਨ੍ਹਾਂ ਦਾ ਨੂੰ ਮਾਣ ਦਿੱਤਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਉਹਨਾਂ ਦੇ ਨਾਮ ਦੀ ਚੇਅਰ ਉਹਨਾਂ ਦੇ ਜੀਵਨ ਵਾਸਤੇ, ਉਹਨਾਂ ਦੇ ਜੋ ਸੰਘਰਸ਼ ਹੈ ਉਹਨਾਂ ਨੂੰ ਸਾਹਮਣੇ ਲਿਆਉਣ ਵਾਸਤੇ ਮੈਂ ਉਹਨਾਂ ਦੇ ਨਾਮ ਦੀ ਚੇਅਰ ਯੂਨੀਵਰਸਿਟੀ ਦੇ ਵਿੱਚ ਬਣਾਈ, ਤਾਂ ਕਿ ਰੰਗਰੇਟਾ ਗੁਰੂ ਕਾ ਬੇਟਾ ਜੋ ਵਰਦਾਨ ਦਿੱਤਾ ਸੀ ਭਾਈ ਜੈਤਾ ਜੀ ਨੂੰ, ਉਹ ਅਮਰ ਹੋ ਜੇ, ਸਦੀਵੀ ਰਹੇ, ਸਾਡੇ ਆਉਣ ਵਾਲੀ ਜਨਰੇਸ਼ਨਾਂ ਨੂੰ ਉਹਦਾ ਪਤਾ ਲੱਗੇ। ਸੋ ਇਸ ਤਰ੍ਹਾਂ ਦੇ ਵੱਡੇ ਵੱਡੇ ਕੰਮ ਕੀਤੇ। ਜਦੋਂ ਮੈਂ ਮੁੱਖ ਮੰਤਰੀ ਬਣਿਆ 3 ਮਹੀਨੇ, ਤੁਸੀਂ ਇਹ ਦੇਖ ਲਓ ਕਿ ਮੁੱਖ ਮੰਤਰੀ ਦਾ ਪਤਾ ਨਹੀਂ ਕਿੰਨੇ ਰਹੇ ਹੈ, ਲੇਕਿਨ ਜੇ ਕਿਸੇ ਨੂੰ ਬਾਹਰ ਵੀ ਸੂਬੇ 'ਚ ਪੁੱਛ ਲਓ ਨਾ ਜਾ ਕੇ, ਇੱਕ ਦਿਨ ਇੱਥੇ ਇੱਕ ਗੁਜਰਾਤੀ ਆ ਗਿਆ, ਉਹਨੂੰ ਕਹਿੰਦੇ ਤੈਨੂੰ ਹਿੰਦੀ ਆਉਂਦੀ ਹੈ? ਕਹਿੰਦਾ ਮੁਝੇ ਤਾਂ ਇੱਕ ਹੀ ਲਾਈਨ ਆਤੀ ਹੈ ਨਾ ਪੰਜਾਬੀ ਦੀ, ਉਹਦੀ ਪੰਜਾਬੀ ਬਾਰੇ ਪਤਾ ਤੈਨੂੰ? ਉਹ ਕਹਿੰਦੇ ਕਿਆ? ਕਹਿੰਦਾ ਚੰਨੀ ਕਰਤਾ ਮਸਲੇ ਹੱਲ।
ਐਨੀ ਕੁ ਜਗ੍ਹਾ ਨਜ਼ਰ ਆਉਂਦੀ ਹੈ ਮੈਨੂੰ। ਸੋ ਇਹ ਤੁਹਾਡਾ ਪਿਆਰ ਹੈ। ਤੁਸੀਂ ਇਹ ਦੇਖੋ ਕਿ ਤੁਹਾਡੇ ਬਿਜਲੀ ਦੇ ਬਿੱਲ ਬਕਾਏ ਕਿੰਨੇ ਖੜੇ ਸੀ, ਸਾਰੇ ਮਾਫ ਕੀਤੇ। 1500 ਕਰੋੜ ਰੁਪਏ ਦਾ ਤੁਹਾਨੂੰ ਫਾਇਦਾ ਹੋਇਆ ਆਮ ਆਦਮੀ ਗਰੀਬ ਲੋਕਾਂ ਨੂੰ। ਪਾਣੀ ਦੇ ਬਕਾਏ ਸਾਰੇ ਮਾਫ ਕੀਤੇ, 1250 ਕਰੋੜ ਦਾ ਪੰਜਾਬ ਦੇ ਵਿੱਚ ਫਾਇਦਾ ਹੋਇਆ। ਤੁਹਾਡੇ ਵਿੱਚ ਵੀ, ਤੁਹਾਡੇ ਪਿੰਡਾਂ ਦੇ ਵਿੱਚ ਪਤਾ ਨਹੀਂ ਕਿੰਨੇ ਬਿਜਲੀ ਦੇ ਬਿੱਲ ਮਾਫ ਹੋਏ। ਤੁਹਾਡੇ ਪਿੰਡ ਦੀ ਜਿਹੜੀ ਪਾਣੀ ਦੀ ਟੈਂਕੀ ਹੈ, ਉਹਦੀ ਕਹਿੰਦੇ ਸੀ ਕਿ ਜੀ ਇਹਨੇ ਕਿਹੜੇ ਇੱਥੇ ਰਹਿਣਾ ਹੈ, ਬਾਹਰ ਤੇ ਆ ਕੇ ਇਲੈਕਸ਼ਨ ਲੜਨ ਲੱਗਿਆ, ਤੁਸੀਂ ਕਿੱਥੇ ਇਹਦੇ ਕੋਲ ਜਾਓਗੇ ਖੈੜ। ਲੇਕਿਨ ਲੋਕਾਂ ਨੇ ਮੈਨੂੰ ਉੱਥੇ ਆਜ਼ਾਦ ਹੀ ਜਿਤਾਤਾ, ਪਾਰਟੀ ਤੋਂ ਬਿਨਾਂ ਵੀ। ਤੇ ਫਿਰ ਤਿੰਨ ਵਾਰ ਉੱਥੇ ਮੈਨੂੰ ਲੋਕਾਂ ਨੇ ਜਿਤਾਇਆ, ਵਾਰ-ਵਾਰ, ਔਰ ਮੈਂ ਉੱਥੇ ਰਹਿ ਕੇ ਲੋਕਾਂ ਦੀ ਸੇਵਾ ਕੀਤੀ। ਸੋ ਹੁਣ ਮੈਂ ਤੁਹਾਡੇ ਕੋਲ ਆ ਗਿਆ, ਤਿੰਨ ਵਾਰ ਤਾਂ ਮੈਂ ਪੱਕਾ ਜਿੱਤਣਾ ਹੁਣ ਤੁਹਾਡੀ ਕਿਰਪਾ ਦੇ ਨਾਲ। ਔਰ ਤੁਹਾਡੇ ਕੋਲ ਰਹਿਣਾ ਹੈ। ਔਰ ਮੈਂ ਤੁਹਾਡੇ ਕੋਲ ਰਹਿਣ ਆਇਆ। ਜੇ ਕੋਈ ਕਹੇ ਕਿ ਜੀ ਇਹਨੇ ਇੱਥੇ ਤੁਹਾਨੂੰ ਲੱਭਣਾ ਨਹੀਂ, ਤਾਂ ਉਹ ਝੂਠ ਬੋਲ ਰਿਹਾ। ਮੇਰਾ ਪੁਰਾਣਾ ਜੀਵਨ ਤੁਸੀਂ ਦੇਖ ਲਓ, ਜੇ ਇੱਥੇ ਮੈਨੂੰ ਲੋਕਾਂ ਨੇ ਪਿਆਰ ਦਿੱਤਾ, ਮੈਂ ਉੱਥੇ ਰਿਹਾ। ਪਹਿਲਾਂ ਸਾਡਾ ਪਿੰਡ ਹੁੰਦਾ ਸੀ ਭਜੌਲੀ, ਉਸ ਤੋਂ ਪਹਿਲਾਂ ਮੇਰੇ ਦਾਦਕੇ ਬੜੇ ਜਿਹੜੇ ਬਜ਼ੁਰਗ ਇੱਧਰ ਰਹਿੰਦੇ ਸੀ ਭਜੌਲੀ, ਮੇਰੇ ਪਿਤਾ ਜੀ ਸਰਪੰਚ ਸੀਗੇ। ਫਿਰ ਅਸੀਂ ਖਰੜ ਚਲੇ ਗਏ, ਖਰੜ ਮੈਂ ਐਮਸੀ ਬਣਿਆ, ਤਾਂ ਜਦ ਕਹਿੰਦੇ ਸੀ ਇਹ ਤਾਂ ਪਿੰਡ ਚੋਂ ਆ ਗਏ, ਲੇਕਿਨ ਮੈਨੂੰ ਲੋਕਾਂ ਨੇ ਤਿੰਨ ਵਾਰ ਐਮਸੀ ਬਣਾਇਆ, ਦੋ ਵਾਰ ਪ੍ਰਧਾਨ ਵੀ ਬਣਾਇਆ। ਫਿਰ ਮੈਂ ਜਦ ਐਮਐਲਏ ਬਣਿਆ, ਜਦ ਕਹਿੰਦੇ ਜੀ ਇਹ ਬਾਹਰ ਤੇ ਆ ਗਿਆ, ਉਹ ਤੁਸੀਂ ਦੇਖ ਲਿਓ। ਲੇਕਿਨ ਮੈਂ ਸੇਵਾ ਕਰਨ ਵਾਸਤੇ ਆਇਆ, ਸੇਵਾ ਭਾਵਨਾ ਦੇ ਨਾਲ ਆਇਆ, ਮੈਂ ਸੇਵਕ ਬਣ ਕੇ ਆਇਆ। ਤੁਸੀਂ ਮਾਲਕ ਹੋ, ਮੈਨੂੰ ਮਾਲਕ ਬਣ ਕੇ ਨਵਾਜੋ, ਤਾਂ ਮੈਂ ਤੁਹਾਡੇ ਵਿਚਕਾਰ ਤਕੜਾ ਹੋ ਕੇ ਕੰਮ ਕਰੂੰਗਾ। ਔਰ ਮੈਨੂੰ ਕੰਮ ਕਰਨਾ ਆਉਂਦਾ ਹੈ। ਜਦ ਮੈਂ ਸ਼ਹਿਰ ਦੇ ਵਿੱਚ ਪ੍ਰਧਾਨ ਬਣਿਆ ਤਾਂ 25 ਏਕੜ 'ਚ ਪਾਰਕ ਬਣਾਈ, ਉੱਥੇ ਸਟੇਡੀਅਮ ਬਣਾਇਆ, ਕਮਿਊਨਿਟੀ ਸੈਂਟਰ ਬਣਾਇਆ, ਸਟਰੀਟ ਲਾਈਟ ਲਵਾਈ ਤੇ ਲੋਕ ਬੜੇ ਖੁਸ਼ ਹੋਏ ਤੇ ਮੇਰੇ ਕੰਮ ਤੋਂ। ਉਹ ਕੰਮ ਦੀ ਆਵਾਜ਼ ਮੇਰੀ ਚਮਕੌਰ ਸਾਹਿਬ ਗਈ। ਚਮਕੌਰ ਸਾਹਿਬ ਦੇ ਵਿੱਚ ਮੈਂ ਇੱਕ ਯੂਨੀਵਰਸਿਟੀ ਬਣਾਈ ਇੱਕ ਐਮਐਲਏ ਹੋਣ ਦੇ ਨਾਤੇ, ਇੱਕ ਦੋ ਆਈਟੀਆਈ ਕਾਲਜ ਬਣਾਏ। ਚਮਕੌਰ ਸਾਹਿਬ ਸ਼ਹੀਦਾਂ ਸਿੰਘਾਂ ਦੀ ਧਰਤੀ ਹੈ, ਜਿਸ ਤਰ੍ਹਾਂ ਗੁਰੂਆਂ ਪੀਰਾਂ ਦੀ ਧਰਤੀ ਕਰਤਾਰਪੁਰ ਸਾਹਿਬ ਹੈ, ਉਸੇ ਤਰ੍ਹਾਂ ਚਮਕੌਰ ਸਾਹਿਬ ਹੈ। ਤੇ ਉੱਥੇ ਮੈਂ ਬਾਹਰ ਤੁਸੀਂ ਕਦੇ ਜਾਓ, ਤੁਸੀਂ ਦੇਖੋਗੇ ਨਕਸ਼ਾ ਹੀ ਹੋਰ ਹੈ। ਦੁਕਾਨਾਂ ਦੇ ਮੂਹਰੇ ਵੀ ਪੂਰਾ ਮਾਰਬਲ ਲੱਗਿਆ ਹੋਇਆ ਹੈ, ਲੱਗਦਾ ਕਿ ਮਾਰਬਲ ਹੀ ਹੈ ਸਾਰੇ ਪਾਸੇ। ਤੇ ਦੋ ਬੜੇ ਗੇਟ ਬਣ ਰਹੇ ਹੈ, ਇੱਕ ਸਿੱਖ ਇਤਿਹਾਸ ਨੂੰ ਫਿਲਮਾਉਣ ਵਾਸਤੇ ਉੱਥੇ ਥੀਮ ਪਾਰਕ ਬਣਾਇਆ, ਜਿਹਦੇ ਵਿੱਚ ਪੂਰੀ ਸਿੱਖ ਹਿਸਟਰੀ ਨੂੰ ਫਿਲਮਾਇਆ ਜਾਂਦਾ ਹੈ ਤੇ ਪੂਰੀ ਦੁਨੀਆ 'ਚੋਂ ਲੋਕ ਉਹਨੂੰ ਦੇਖਣ ਆਉਂਦੇ ਆ। ਅਜੂਬਾ ਬਣਿਆ ਇੱਕ।